ਬੇਟਾ, ਤੁਸੀਂ ਅੱਜ ਹੁਸ਼ਿਆਰਪੁਰ ਆਏ ਹੋ, ਐਸਐਸਪੀ ਸਾਹਿਬ ਆਫਿਸ ਦਾ ਵਿਜ਼ਿਟ ਕੀਤਾ ਤੇ ਤੁਹਾਨੂੰ ਕਿਸ ਤਰ੍ਹਾਂ ਲੱਗਾ ਬੇਟਾ?
ਅੱਜ ਅਸੀਂ ਆਏ, ਮਤਲਬ ਉਹ ਵਿਜ਼ਿਟ ਮਤਲਬ ਇੰਨਾ ਵਧੀਆ ਐਕਸਪੀਰੀਅੰਸ ਹੈ ਕਿ ਅਸੀਂ ਵਿਜ਼ਿਟ ਕੀਤਾ, ਐਸਐਸਪੀ ਸਰ ਨੂੰ ਵਿਜ਼ਿਟ ਕੀਤਾ, ਉਹਨਾਂ ਨੇ ਸਾਨੂੰ ਕਾਉਂਸਲ ਕੀਤਾ ਕਿ ਤੁਸੀਂ, ਉਹਨਾਂ ਨੇ ਸਾਨੂੰ ਫਿਊਚਰ ਤਾਈਂ ਦੱਸਿਆ ਕਿ ਤੁਸੀਂ ਇਹ ਇਹ ਚੀਜ਼ਾਂ ਕਰੋ ਅੱਗੇ। ਫਿਰ ਅਸੀਂ ਐਸਪੀ ਮੈਡਮ ਨੂੰ ਮਿਲੇ, ਉਹ ਵੀ ਬੜਾ ਵਧੀਆ ਥਾ, ਜਿੱਦਾਂ ਉਹ ਮਿਲੇ ਸਾਡੇ ਨਾਲ, ਜਿੱਦਾਂ ਉਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਅੱਗੇ ਦੱਸਿਆ ਕਿ ਕੀ ਕਰਨਾ ਚਾਹੀਦਾ ਹੈ, ਜਿੱਦਾਂ ਸਾਡਾ ਇੰਟਰਸਟ ਹੈ। ਤੇ ਉਸ ਤੋਂ ਬਾਅਦ 'ਚ ਅਸੀਂ ਪੁਲਿਸ ਲਾਈਨ ਵਿਜ਼ਿਟ ਕੀਤੀ, ਜਿੱਥੋਂ ਦੀ ਬਿਲਡਿੰਗ ਕਾਫੀ ਵਧੀਆ ਹੈ, ਮਤਲਬ ਵਧੀਆ, ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਸੀ। ਤੇ ਜਿੱਦਾਂ ਫਿਰ ਅਸੀਂ ਅੱਗੇ ਜਾ ਕੇ ਸਾਈਬਰ ਸੈੱਲ ਵਿਜ਼ਿਟ ਕੀਤਾ ਤੇ ਉਹ ਵੀ ਬੜਾ ਜ਼ਿਆਦਾ ਵਧੀਆ ਸੀ। ਉਹ ਇਨਫੋਰਮੇਸ਼ਨ ਮਿਲੀ ਜਿਹੜੀ ਮਤਲਬ ਸਾਨੂੰ ਨਹੀਂ ਵੀ ਪਤਾ ਸੀ, ਉਹ ਵੀ ਸਭ ਕੁਝ ਅੱਜ ਪਤਾ ਲੱਗਿਆ। ਉੱਥੋਂ ਦੇ ਕੰਪਿਊਟਰਸ ਵਗੈਰਾ ਦੀ ਇਨਫੋਰਮੇਸ਼ਨ ਦਿੱਤੀ ਸਰ ਹੁਣੀ ਨੇ ਤੇ ਮਤਲਬ ਬੈਸਟ ਐਕਸਪੀਰੀਅੰਸ ਮੇਰਾ।
ਬੇਟਾ, ਅੱਜ ਤੁਸੀਂ ਐਸਐਸਪੀ ਆਫਿਸ ਦੇ ਵਿੱਚ ਆਏ ਹੋ, ਵਿਜ਼ਿਟ ਕੀਤਾ, ਐਸਐਸਪੀ ਸਾਹਿਬ ਦੇ ਨਾਲ ਮਿਲੇ ਹੋ ਆਕੇ, ਐਸਪੀ ਸਾਹਿਬ ਜੀ ਨਾਲ ਮਿਲੇ ਆਕੇ, ਤੁਹਾਨੂੰ ਬੇਟਾ ਕਿਸ ਤਰ੍ਹਾਂ ਦਾ ਲੱਗਾ?
ਮੈਨੂੰ ਵਧੀਆ, ਬਹੁਤ ਵਧੀਆ ਲੱਗਾ। ਐਸਪੀ ਸਾਹਿਬ ਨੇ ਮੈਨੂੰ ਯੂਪੀਐਸਸੀ ਬਾਰੇ ਦੱਸਿਆ ਕਿ ਤੁਸੀਂ ਯੂਪੀਐਸਸੀ ਦੀ ਤਿਆਰੀ ਕਰ ਸਕਦੇ ਹੋ। ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੌਸਲਾ ਵਧਾਈ ਕੀਤੀ ਤੇ ਮੇਰੇ ਜਿਹੜੇ ਸਾਥੀ ਉਹਨਾਂ ਦੀ ਵੀ ਹੌਸਲਾ ਵਧਾਈ ਕੀਤੀ। ਉਹ ਬੋਲ ਰਹੇ ਕਿ ਤੁਹਾਡੇ 'ਚ ਪੋਟੈਂਸ਼ੀਅਲ ਹੈਗਾ, ਤੁਸੀਂ ਯੂਪੀਐਸਸੀ ਕਰ ਸਕਦੇ ਹੋ। ਤੇ ਇੱਥੇ ਦੇ ਜਿਹੜੇ ਸਾਹਿਬ ਨੇ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਹੌਸਲਾ ਵਧਾਈ ਕੀਤੀ ਹੈ ਤੇ ਉਹਨਾਂ ਨੇ ਸਾਈਬਰ ਸਿਕਿਉਰਿਟੀ, ਐਮੂਨੀਸ਼ਨ, ਸਾਂਝ ਕੇਂਦਰ, ਐਸਐਚਓ ਸਾਹਿਬ ਨੇ ਸਾਡੀ ਹੌਸਲਾ ਵਧਾਈ ਕੀਤੀ ਤੇ ਉਹਨਾਂ ਨੇ ਸਾਨੂੰ ਸਾਰਾ ਇੱਥੇ ਦਾ ਦੱਸਿਆ ਕਿ ਕਿਵੇਂ ਜੇਲ੍ਹ ਵਗੈਰਾ ਹੁੰਦੀ ਹੈ, ਇੱਥੇ ਦੇ ਕੰਮਕਾਰ ਕਿੱਦਾਂ ਨੇ। ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਤੇ ਇੱਥੇ ਦਾ ਸਿਸਟਮ ਜਿਹੜਾ ਹੈ ਬਹੁਤ ਵਧੀਆ ਹੈ ਤੇ ਤੁਸੀਂ ਮਤਲਬ ਜਿਹੜੀ ਵੀ ਮਦਦ ਲੈਣਾ ਚਾਹੁੰਦੇ ਹੋ, ਬਹੁਤ ਚੰਗੇ ਤਰੀਕੇ ਨਾਲ ਇੱਥੇ ਮਿਲ ਸਕਦੀ ਹੈ ਤੁਹਾਨੂੰ।
ਮੇਰੇ ਕੋਲ ਇੱਥੇ ਆਫਿਸ ਦੇ ਵਿੱਚ ਤਿੰਨ ਹੋਣਹਾਰ ਬੜੇ ਕੰਪੀਟੈਂਟ ਸਟੂਡੈਂਟਸ ਆਏ ਨੇ, ਜੋ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਇੱਕ ਦਿਨ ਡੀਸੀ ਐਂਡ ਐਸਐਸਪੀ ਦੇ ਨਾਲ, ਉਹਦੇ ਵਿੱਚ ਅੱਜ ਇੱਥੇ ਅਨੁਜ ਤੇ ਅਮਰ ਤੇ ਪੁਨਿਕਾ ਤਿੰਨ ਸਟੂਡੈਂਟਸ ਆਏ ਨੇ, ਜੋ ਕਿ ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਹੈ। ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲਸ ਦੇ ਵਿੱਚ ਇਹ ਪੜ੍ਹਦੇ ਹੈਗੇ and they have topped in the district as well as really scored well in the whole of Punjab. ਤੇ ਅੱਜ ਦਾ ਜਿਹੜਾ ਸਾਡਾ ਸ਼ਡਿਊਲ ਹੈ, we'll be interacting them. They are right next to me and ਸਾਨੂੰ ਵੀ ਬੜਾ ਚੰਗਾ ਲੱਗਦਾ ਹੈ ਕਿ ਯੰਗ ਮਾਈਂਡਸ ਨੂੰ ਮਿਲਦੇ ਆ। ਇੰਨੇ ਇੰਟੈਲੀਜੈਂਟ ਮਾਈਂਡਸ ਹੈ ਜੋ ਕਿ ਪੰਜਾਬ ਦਾ ਤੇ ਦੇਸ਼ ਦਾ ਨਾਂ ਇਹਨਾਂ ਨੇ ਰੋਸ਼ਨ ਕੀਤਾ ਹੈ ਤੇ ਅੱਗੇ ਵੀ ਕਰਨਗੇ। ਅੱਜ ਅਸੀਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਵਰਕਿੰਗ, ਸਾਡਾ ਕੀ ਸਟਰਕਚਰ ਹੁੰਦਾ, ਆਰਗੇਨਾਈਜੇਸ਼ਨਲ ਸਟਰਕਚਰ, ਕਿਹੜੇ ਕਿਹੜੇ ਵਿੰਗਸ ਹੈ, ਪੁਲਿਸ ਸਟੇਸ਼ਨਸ the working and different cyber police stations, police lines, different places ਇਹਨਾਂ ਨੂੰ ਵਿਜ਼ਿਟ ਕਰਾਵਾਂਗੇ ਤੇ ਸਰਕਾਰ ਦੇ ਜਿਹੜੇ ਡਾਇਰੈਕਸ਼ਨਸ ਹੁੰਦੇ ਹੈ ਉਹਨਾਂ ਨੂੰ ਕਿਵੇਂ ਇੰਪਲੀਮੈਂਟ ਕੀਤਾ ਜਾਂਦਾ ਹੈ and how police works for the betterment of the society and for public service, ਉਹ ਇਹਨਾਂ ਦੇ ਨਾਲ ਅਸੀਂ ਕਰਾਂਗੇ, ਦੱਸਾਂਗੇ and it will be a interactive session and two way ਰਹੇਗਾ। We'll also get to know different things from them ਜੋ ਕਿ ਗਰਾਊਂਡ ਤੇ ਹੁੰਦੀ ਹੈ ਤੇ and we are hoping for new interactions like this in future too, and all the very best for these bright kids. Thank you.